ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਫੇਰ ਤੁਹਾਡਾ ਵੀਰ Sarpanch Dr Jagsir Singh Mrar, ਪਿੰਡ ਫੂਸ ਮੰਡੀ ਸਰਪੰਚ, ਤੁਹਾਡੇ ਰੂਬਰੂ ਹੋ ਰਹੇ ਹਾਂ। ਤੁਹਾਨੂੰ ਦਿਖਾ ਰਹੇ ਹਾਂ ਵੀ ਮੇਹਨਤ ਨੂੰ ਬੂਰ ਪਿਆ, ਜਿਹੜਾ ਕਿ ਪਿੱਛੇ ਪਾਣੀ ਫਲੋ ਮਾਰਦਾ ਸੀ। ਉਹਦਾ ਕਾਰਨ ਸੀਗਾ ਵੀ ਇੱਕ ਤਾਂ ਉੱਧਰ ਜਿਹੜੀ ਪਾਈਪ ਉਹ ਨਾਲ ਜਾਂਦੀ ਹੈ, ਉਹ ਉੱਚੀ ਸੀ। ਫਿਰ ਪਾਣੀ ਇੱਧਰ ਜਿਹੜਾ ਆਉਣ ਦੀ ਬਜਾਏ, ਦੇਖੋ ਅਸੀਂ ਕਹਿੰਦੇ ਹਾਂ ਜਿਹੜਾ ਮਾੜਾ ਕਰਦਾ ਮਾਲਕ ਉਹਦਾ ਵੀ ਭਲਾ ਕਰੇ, ਨਾਲ ਨਾਲ ਤੁਰਿਆ, ਮਾਲਕ ਉਹਦਾ ਵੀ ਭਲਾ ਕਰੇ। ਆਹ ਦੇਖੋ ਡੱਗੀਆਂ ਦੇ ਵਿੱਚ ਦੇਖੋ ਹੁਣ ਪਾਣੀ ਕਿਵੇਂ ਆਉਂਦਾ, ਠੀਕ ਆ। ਇਹ ਡੱਗੀਆਂ ਇੰਨੀਆਂ ਫਲੋ ਹੁੰਦੀਆਂ ਸੀਗੀਆਂ ਵੀ ਅੰਤ ਹੀ ਨਹੀਂ ਸੀਗਾ। ਫਿਰ ਅਸੀਂ ਬਹਿਸ ਕਰਨੀ ਹੈ, ਕਰ ਲਏ, ਕੋਈ ਦਿੱਕਤ ਨਹੀਂ, ਠੀਕ ਆ। ਬਹਿਸ ਕਰਨੀ ਸਾਡੇ ਨਾਲ ਕਰੋ, ਸਾਡੇ ਨਾਲ ਕੋਈ ਗੁੱਸਾ ਮਸਾਲਾ ਗੱਲ ਕਰੋ, ਹਨਾ। ਤੇ ਯਾਰ ਤੁਸੀਂ ਇਹ ਜਿਹੜਾ ਗੱਟਾ ਸੀ ਇੱਥੇ ਸੀਗਾ, ਜਿਹੜਾ ਅਸੀਂ ਗੱਟਾ ਕੱਢਿਆ ਅੱਜ, ਤੇ ਉਸ ਟਾਈਮ ਦੇ ਵਿੱਚ ਮੈਂ ਵੀਡੀਓ ਨਹੀਂ ਬਣਾ ਸਕਿਆ ਕਿਉਂਕਿ ਸਾਡੇ ਹੱਥ ਲਿਬੜੇ ਹੋਏ ਸੀ, ਅਸੀਂ ਦੋ ਜਣੇ ਸੀਗੇ, ਤੇ ਤਾਂ ਕਰਕੇ ਅੱਜ ਤੁਹਾਨੂੰ ਉਹਦਾ ਗੱਟੇ ਦਾ ਦਿਖਾ ਦਿੰਦੇ ਆ, ਉਹਦੇ ਵਿੱਚੋਂ ਗੰਦ ਕੱਢਿਆ ਜਿਹੜਾ ਅਸੀਂ ਗੱਟਾ ਖਾਲੀ ਕਰਾ ਕੇ। ਤੇ ਆਹ ਬਾਈ ਜੀ, ਆਹ ਡੱਗ ਦੇ ਵਿੱਚੋਂ ਕੱਢਿਆ ਸੀ। ਤੇ ਇਹ ਪਾਣੀ ਦਾ ਇਹਦਾ ਵੀ ਦੇਖੋ, ਤੁਹਾਨੂੰ ਮੈਂ ਦਿਖਾਇਆ ਸੀ ਫਲੋ ਕਿੰਨਾ ਮਾਰ ਰਿਹਾ ਸੀ। ਇਹ ਇੱਥੋਂ ਤੱਕ ਡੱਗੀਆਂ ਹੁੰਦੀਆਂ ਸੀਗੀਆਂ ਜਦੋਂ ਇੱਧਰ ਪਾਣੀ ਐਸ ਪਾਈਪਲਾਈਨ ਵਿੱਚ ਦੀ ਜਾਂਦਾ ਸੀ ਨਾ। ਤੇ ਅੱਜ ਪਾਣੀ ਦੇਖੋ, ਤੇ ਜਿਹੜਾ ਉਹ ਗੱਟਾ ਸੀ ਕੱਢਿਆ, ਆਹ ਗੱਟਾ ਬਾਈ ਵਿੱਚੋਂ ਕੱਢਿਆ ਸੀਗਾ, ਇਹਦੇ ਵਿੱਚੋਂ ਗੰਦ ਕੱਢਿਆ ਸੀ। ਜਿਹੜਾ ਗੱਟਾ ਗਾ ਉਹ ਅਸੀਂ ਕਿੱਥੇ ਸੁੱਟਤਾ, ਉਹ ਵੀ ਦਿਖਾ ਦਿੰਦੇ ਆ। ਇੱਧਰੋਂ ਸੁੱਟਿਆ ਸੀਗਾ ਯਾਰ, ਪਤਾ ਨਹੀਂ ਕਿੱਥੇ ਗਾਇਬ ਹੀ ਕਰਤਾ ਉਹ ਗੱਟਾ। ਤੇ ਉਹ ਬਾਈ ਨੇ ਸ਼ਾਇਦ ਇੱਧਰ ਪਰੇ ਸੁੱਟਤਾ ਖੇਤ ਦੇ ਵਿੱਚ, ਪਤਾ ਨਹੀਂ ਇੱਧਰ। ਤੇ ਜਾਣੀ ਕਿ ਮੇਹਨਤ ਨੂੰ ਜਿਹੜਾ ਬੂਰ ਆ ਮਾਲਕ ਨੇ ਪਾਇਆ। ਹਾਂ, ਜੇ ਆਹ ਹਰਕਤ ਨਾ ਹੋਈ ਹੁੰਦੀ ਤਾਂ ਵਾਟਰ ਵਰਕਸ ਦਾ ਪਾਣੀ ਅੱਜ ਤੋਂ 10 ਦਿਨ ਪਹਿਲਾਂ ਕੱਸੀ ਦਾ ਪਾਣੀ ਚੱਲ ਪੈਣਾ ਸੀਗਾ, ਹਨਾ। ਤੇ ਹੁਣ ਤੁਸੀਂ ਦੇਖੋ, ਇੱਥੇ ਅਸੀਂ ਕੋਈ ਬੰਨਾ ਨਹੀਂ ਪਾਇਆ, ਨੱਕਾ ਨਹੀਂ ਪਾਇਆ। ਆਹ ਦੇਖੋ, ਮਾੜਾ ਕੈਮਰਾਮੈਨ ਨੂੰ ਦਿਖਾਉਣਾ ਵੀ ਕੈਮਰਾਮੈਨ ਸਾਹਿਬ ਦੇਖੋ, ਆਹ ਪਾਣੀ ਸਭ ਤੋਂ ਜ਼ਿਆਦਾ ਇੱਧਰ ਜਾ ਰਿਹਾ, ਹਨਾ। ਇੱਧਰ ਦੇਖੋ ਪਾਣੀ ਕੁਛ ਨਹੀਂ ਜਾ ਰਿਹਾ। ਤੁਹਾਨੂੰ ਸਾਰਾ ਕਲੀਅਰ ਦਿਖਾਉਣੇ ਆ। ਆ ਜਾਓ, ਆ ਜਾਓ, ਨਾਲ ਨਾਲ ਤੁਰੇ ਜਾਓ, ਲਾਈਵ ਜੁੜੇ ਰਹੋ। ਹੁਣ ਇਹ ਪਾਣੀ ਡੱਗ ਦੇ ਵਿੱਚ ਹਜੇ ਤੱਕ ਵੀ ਥੋੜ੍ਹਾ ਜਿਹਾ ਥਾਂ ਜਿਹੜਾ ਹੈਗਾ ਪਾਈਪ ਦੇ ਵਿੱਚ ਫਾਲਟ ਹੈਗਾ, ਮੰਨਦਾ ਮੈਂ ਵੀ ਉਹ ਅਸੀਂ ਜਦੋਂ ਹੁਣ ਸੂਆ ਸੁੱਕ ਗਿਆ ਤਾਂ ਉਹਦੀ ਉਦੋਂ ਅਸੀਂ ਜਿਹੜੀ ਦਿੱਕਤ ਆ, ਸਾਡੇ ਧੰਨਵਾਦ ਹੈ ਕਿਸਾਨ ਭਰਾਵਾਂ ਦਾ ਜਿਨ੍ਹਾਂ ਦੇ ਖੇਤ ਦੇ ਵਿੱਚ ਪਹਿਲਾਂ ਪਾਣੀ ਓਵਰ ਹੋਇਆ ਤੇ ਉਹਨਾਂ ਨੇ ਨਹੀਂ ਕਿਹਾ। ਦੇਖੋ ਹੁਣ ਪਾਣੀ ਦੇਖੋ ਇੱਥੇ ਜਮਾਂ ਫਲੋ ਹੈ ਨਹੀਂਗਾ, ਤੇ ਜੇ ਇਹਨੂੰ ਮੂਹਰੋਂ ਬੰਦ ਕਰਾਂਗੇ ਤਾਂ ਫਲੋ ਹੋਊਗਾ ਤੇ ਪਿੱਛੇ ਹੀ ਫਲੋ ਜਾਊਗਾ, ਹਨਾ। ਤੇ ਹੁਣ ਆਹ ਦੇਖੋ, ਜਿਹੜੀ ਅਸੀਂ ਪਾਈਪ ਪਾਈ ਸੀ, ਪਾਈਪ ਅਸੀਂ ਇਸ ਡੱਗ ਦੇ ਨਾਲੋਂ ਉਹ ਥੋੜ੍ਹੀ ਜਿਹੀ ਉੱਚੀ ਪਾਈ ਹੈ ਤੇ ਪਾਣੀ ਪਿੱਛੋਂ ਬਹੁਤ ਜਾ ਰਿਹਾ ਹੈਗਾ। ਤੇ ਅਸੀਂ ਸਵੇਰੇ ਆਹ ਚਲਾਇਆ ਸੀ, ਆਹ ਦੇਖੋ ਇੱਧਰ ਪਾਣੀ ਡੱਗ ਦੇ ਵਿੱਚ ਪੈਣਾ ਸ਼ੁਰੂ ਹੋ ਗਿਆ। ਆਹ ਦੇਖੋ ਪਾਣੀ, ਇਹ 2 ਤੋਂ 2.5 ਇੰਚ ਪਾਣੀ ਜਾ ਰਿਹਾ ਹੈਗਾ, ਹਨਾ। ਤੇ ਜਿਹੜਾ ਕੀ ਹੈ, ਕੈਮਰਾਮੈਨ ਨੂੰ ਕਹਿਣਾ ਵੀ ਆ ਜਾਓ, ਨਾਲ ਨਾਲ ਤੁਰੇ ਆਓ।
ਹੁਣ ਡੱਗ ਦੇ ਵਿੱਚ ਪਾਣੀ ਕੱਸੀ ਦਾ ਪੈਣਾ ਸ਼ੁਰੂ ਹੋ ਗਿਆ ਬਾਈ। ਵਾਹਿਗੁਰੂ ਸੁੱਖ ਰੱਖੇ, ਤੜਕੇ ਤੱਕ ਡੱਗਾਂ ਦੇ ਵਿੱਚ ਪਾਣੀ ਤਕਰੀਬਨ ਸਟਾਕ ਹੋਣਾ ਸ਼ੁਰੂ ਹੋ ਜਾਊਗਾ ਵਧੀਆ। ਤੇ ਹੁਣ ਜਿਹੜੀ ਆਪਾਂ ਪਾਈਪ ਪਾਈ ਸੀ, ਉਹ ਦੇਖੋ, ਜਿਹੜੀ ਪਾਈਪ ਪਹਿਲਾਂ ਪਾਈ ਹੋਈ ਆ, ਆਹ ਦੇਖੋ, ਉਧਰ ਪਾਣੀ ਦਿਖਾ ਰਿਹਾ ਅਸੀਂ। ਉਧਰੋਂ ਨਾਲੇ ਉਸ ਪਾਈਪ ਤੋਂ ਡਾਊਨ ਥੋੜ੍ਹੀ ਜਿਹੀ ਉੱਚੀ ਦਿਖਾਈ ਹੈ ਵੀ ਉਧਰ ਪਾਣੀ ਉਹ ਕਰਿਆ। ਦੇਖੋ, ਇੱਧਰ ਵੀ ਪਾਣੀ ਆ ਰਿਹਾ। ਜਿਹੜੀ ਉਹ ਪਾਈਪ ਪਹਿਲਾਂ ਦੀ ਪਾਈ ਹੋਈ ਹੈ, ਅਸੀਂ ਕੋਈ ਬੰਨਾ ਨਹੀਂ ਲਾਇਆ, ਕੁਛ ਨਹੀਂ ਕਰਿਆ, ਉਹਦੇ 'ਚ ਪਾਣੀ ਦੇਖੋ ਕਿੰਨਾ ਆ ਰਿਹਾ, ਹਨਾ? ਇਹਦੇ 'ਚ ਪਾਣੀ ਦੇਖੋ ਕਿੰਨਾ ਆ ਰਿਹਾ ਹੈ। ਤੇ ਅਸੀਂ ਕਹਿੰਦੇ ਵੀ ਮਾਲਕ ਨੇ ਜਿੰਨਾ ਕੁ ਬਲ ਬਖਸ਼ਿਆ, ਬੁੱਧੀ ਬਖਸ਼ੀ ਹੈ, ਵੀ ਚੰਗੇ ਹੀ ਕਰੀਏ ਯਾਰ, ਮਾੜਾ ਨਾ ਹੋਵੇ, ਇਹੀ ਚਾਹੁੰਦੇ ਆ। ਤੇ ਪਿੰਡ ਵਾਸੀਆਂ ਨੂੰ ਕਹਿੰਦੇ ਆ ਬਾਈ, 5-7 ਦਿਨਾਂ ਦਾ ਸਬਰ ਰੱਖੋ, ਵਾਹਿਗੁਰੂ ਮੂਹਰੇ ਅਰਦਾਸ ਬੇਨਤੀ ਕਰੋ ਵੀ ਜਿਹੜਾ ਕਿ ਇਹ ਪਾਣੀ ਹੈ, ਆਪਣੀ ਮੋਟਰ ਕੱਲ੍ਹ ਤੱਕ ਜੇ ਪਾਣੀ ਮੋਟਰ ਨੇ ਚੱਕ ਲਿਆ ਤਾਂ ਹੋ ਸਕਦਾ 100% ਕੱਸੀ ਦਾ ਮੈਂ ਉਹਨੂੰ ਮਿਸਤਰੀਆਂ ਨੂੰ ਇੱਥੇ ਕਿਹਾ ਹੈਗਾ ਵੀ ਬਾਈ ਕੱਸੀ ਦਾ ਪਾਣੀ ਦੇ ਦਿਓ, ਕਿਉਂਕਿ ਇਹਦਾ ਪਾਣੀ ਤਾਂ ਤੁਹਾਡੇ ਸਾਹਮਣੇ ਹੈ, ਸਟਾਕ ਜਮ੍ਹਾਂ ਵੀ ਨਹੀਂ ਹੋਇਆ। ਅੱਜ ਹੀ ਪੈਣ ਲੱਗਿਆ ਪਾਣੀ, 12 ਵਜੇ, 12:45 ਵਜੇ ਪਾਣੀ ਇੱਥੇ ਪਹੁੰਚਿਆ ਹੈਗਾ। ਤੇ ਹੁਣ ਦੇਖੋ, ਇੱਕ ਤੁਹਾਨੂੰ ਮੈਂ ਕੱਲ੍ਹ ਵੀ ਦੱਸਿਆ ਸੀ ਵੀ ਜਿਹੜੀ ਕਿ ਇਹ ਪਾਣੀ ਇੱਕ ਥਾਂ ਸਟਾਕ ਹੋ ਜਾਂਦਾ, ਵਧੀਆ ਹੁੰਦਾ, ਪਤਾ ਲੱਗਦਾ ਨਾ। ਹੁਣ ਜਿਹੜਾ ਸਿਸਟਮ ਆ, ਇੱਧਰਲਾ ਪਾਣੀ ਵੀ ਉਹ ਡੱਗ 'ਚ ਜਾਈ ਜਾਂਦਾ, ਉੱਧਰਲਾ ਪਾਣੀ ਇੱਧਰ ਆਈ ਜਾਂਦਾ ਹੈਗਾ। ਪਾਣੀ ਦਾ ਸਟਾਕ ਸਾਰਾ ਇਕੱਠਾ ਪ੍ਰੋਪਰ ਨਹੀਂ ਦਿਸ ਰਿਹਾ। ਕਿਉਂ ਨਹੀਂ ਦਿਸ ਰਿਹਾ? ਵੀ ਯਾਰ ਕਿਸੇ ਭਰਾ ਨੇ ਉੱਥੋਂ ਬਹਿਸ ਕਰੀ, ਤੁਹਾਨੂੰ ਕੱਲ੍ਹ ਵੀ ਵਾਰ-ਵਾਰ ਉਹ ਗੱਲ ਰਿਪੀਟ ਕਰਨੀ ਵੀ ਉਹ ਜਿਹੜੀ ਪਾਈਪ ਆ, ਉਹ ਪਾਣੀ ਦੀ ਜਿਹੜੀ ਜੁਆਇੰਟ ਤੇ ਅਸੀਂ ਬੰਦ ਕਰਿਆ ਸੀ ਤੇ ਉਹ ਭਰਾ ਨੇ ਉਹਨੂੰ ਤੋੜਤਾ। ਸ਼ਾਬਾਸ਼ ਏ, ਜਿਉਂਦਾ ਰਵੇ, ਵਸਦਾ ਰਵੇ ਪਰਿਵਾਰ, ਉਹਨੂੰ ਤਰੱਕੀਆਂ ਬਖਸ਼ੇ ਤੇ ਗਾਂਹ ਨੂੰ ਇਹੋ ਜਿਹੇ ਕੰਮ ਕਰਨ ਦੀ ਵੀ ਬਲ ਬੁੱਧੀ ਹੋਰ ਬਖਸ਼ੇ, ਹਨਾ। ਤੇ ਸੋ ਬਾਈ ਨਗਰ ਦਾ ਸਹਿਯੋਗ, ਪਿੰਡ ਦਾ, ਸਾਰੇ ਦਾ, ਸਾਰੇ ਪੰਚਾਇਤ ਦਾ ਸਹਿਯੋਗ ਦੇ ਨਾਲ ਪਾਣੀ ਹੈ ਜਿਹੜਾ ਚੱਲਿਆ ਗਾ। ਤੇ ਸੋ ਪ੍ਰਮਾਤਮਾ ਨੂੰ ਕਹਿਣਾ, ਤੇ ਜਿਹੜੇ ਭਰਾਵਾਂ ਦੇ ਖੇਤ ਦੇ ਵਿੱਚ ਮਾੜੀ ਮੋਟੀ ਬਾਈ ਲੀਕ ਹੈਗੀ ਆ, ਕਿਉਂਕਿ ਹਜੇ ਤੱਕ ਥੋੜ੍ਹਾ ਜਿਹਾ ਪ੍ਰੋਪਰ ਆ, ਤੇ ਬੇਨਤੀ ਕਰਦੇ ਵੀ ਹੁਣ ਤਾਂ ਝੋਨੇ ਵਾਲੇ ਵਾਹਣ ਆ, ਤੇ ਚਲੋ ਪਾਣੀ ਮਾੜਾ ਮੋਟਾ ਲੀਕ ਹੈਗਾ ਤਾਂ ਬਾਈ ਉਹ ਨਾ ਜਦੋਂ ਹੁਣ ਬੰਦੀ ਆਈ ਉੱਥੇ ਨਿਸ਼ਾਨੀਆਂ ਲਾ ਦੇ ਮੇਰੇ ਭਰਾ, ਤੇ ਗਾਂਹ ਨੂੰ ਇਹਨਾਂ ਨੂੰ ਜਿਹੜੇ ਮੁਲਾਜ਼ਮਾਂ ਨੂੰ ਕਹਿ ਕੇ ਬਾਈ ਉਹ ਲੀਕੇਜ ਬੰਦ ਕਰਾ ਦਿਆਂਗੇ। ਤੇ ਜਿਹੜੀ ਉਹ ਲੀਕ ਆ ਥੋੜ੍ਹੀ ਕਲੋਨੀਆਂ ਦੇ ਵਿੱਚ ਇੱਕ ਡੱਗੀ ਫਲੋ ਮਾਰਦੀ ਸੀ, ਫਿਰ ਹੁਣ ਪਾਣੀ ਪ੍ਰੋਪਰ ਆ ਰਿਹਾ, ਤਾਂ ਹੁਣ ਪਾਣੀ ਫਲੋ ਹੈ ਨਹੀਂਗਾ ਤੇ ਫਿਰ ਪਾਣੀ ਵਧੀਆ ਆ ਰਿਹਾ ਹੈਗਾ। ਤੇ ਥੋੜ੍ਹੀ ਦਿੱਕਤ ਆ ਜਿਹੜਾ ਆਹ ਪਾਣੀ ਘੱਟ ਉੱਥੇ ਨਾ ਹੀ ਪਵੇ, ਫਲੋ ਹੋਵੇ, ਤੇ ਉਹਦੇ ਲਈ ਅਸੀਂ ਜਲਦੀ ਹੀ ਤੋਂ ਸੂਆ ਸੁੱਕ ਗਿਆ ਤੇ ਪਾਣੀ ਦਾ ਸਟਾਕ ਹੋ ਗਿਆ, ਤੇ ਉਦੋਂ ਆਪਾਂ ਬਈ ਇਹਦਾ ਪਾਣੀ ਦਾ ਬੰਦੋਬਸਤ ਕਰ ਲਾਂਗੇ। ਤੇ ਸੋ ਇੰਨਾ ਕਹਿਣਾ ਹੋਇਆ ਭਰਾਵੋ, ਕੰਮ ਚੰਗਾ ਲੱਗਿਆ ਲਾਈਕ ਕਮੈਂਟ ਕਰ ਦਿਆ ਕਰੋ, ਨਹੀਂ ਭਰਾਵਾ ਗਾਲਾਂ ਜਿੱਥੇ ਲੋਕ ਦੇਈ ਜਾਂਦੇ ਤੁਸੀਂ ਦੇ ਲਿਆ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਜੀ ਪਾਣੀ ਦੀ ਧਾਰ।
ਅਸੀਂ ਪਾਣੀ ਇਹ ਅੱਧਾ ਉੱਧਰ ਦੂਜੇ ਛੋਟੇ ਡੱਗ ਨੂੰ, ਜਿਹੜਾ ਪੁਰਾਣਾ ਡੱਗ ਆ, ਉਹਦੇ ਵਿੱਚ ਜਾ ਰਿਹਾ ਹੈਗਾ ਤੇ ਅੱਧਾ ਬਾਈ ਇੱਧਰ ਆ ਰਿਹਾ। ਤੇ ਪਾਣੀ ਦੇਖੋ, ਹਨਾ। ਤੇ ਕੁਛ ਆਹ ਜਿਹੜਾ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਇਹਦੇ ਵਿੱਚ ਵੀ ਆ ਰਿਹਾ, ਹਨਾ। ਜਿਵੇਂ ਆਹ ਦੇਖੋ, ਆਹ ਉਹ ਪੁਰਾਣਾ ਭਰਾ ਜੀ ਸਟਾਕ ਆ, ਜਿੱਥੋਂ ਦੀ ਪਹਿਲਾਂ ਦੀ ਪਾਈਪਲਾਈਨ ਪਈ ਹੈ ਤੇ ਉਹ ਅਸੀਂ ਨਵੀਂ ਪਾਈ ਆ। ਦੇਖੋ ਇੱਥੇ ਡੱਗੀ ਦੇਖੋ ਕਿੰਨੇ ਫਲੋ ਮਾਰ ਰਹੀ ਹੈ, ਹਨਾ। ਦੇਖੋ, ਆਹ ਤੁਸੀਂ ਆਪ ਹੀ ਅੰਦਾਜ਼ਾ ਲਾਓ ਬਈ ਗਲਤੀ ਕਿੱਥੇ ਹੈ, ਕੀ ਕਮੀ ਹੈ, ਹਨਾ। ਤੇ ਬਾਈ ਜੇ ਆਹ ਕੰਮ ਸਹੀ ਪਈ ਹੁੰਦੀ ਪਾਈਪਲਾਈਨ ਤਾਂ ਬਾਈ ਅੱਜ ਨੂੰ ਡੱਗ ਇਹ ਪੂਰਾ ਭਰਿਆ ਹੁੰਦਾ ਸੀ ਤੇ ਪਿੰਡ ਨੂੰ ਕੱਸੀ ਦੇ ਪਾਣੀ ਦੀ ਪੂਰਾ ਮਿਲਣਾ ਸੀਗਾ। ਤੇ ਹੁਣ ਤੁਸੀਂ ਦੇਖੋ ਉਹ ਪਾਣੀ ਜਿਹੜਾ ਇੱਥੇ ਖੜ੍ਹਾ ਗਾ ਉਹ ਕਿੱਧਰ ਆ ਤੇ ਇੱਧਰ ਨਾਲੇ ਅਸੀਂ ਕੋਈ ਮੋਂਦਾ ਨਹੀਂ ਲਾਇਆ, ਕੋਈ ਉਹ ਨਹੀਂ ਕਰਿਆ। ਤੇ ਅਸੀਂ ਉੱਧਰ ਪਰਲੇ ਪੁਰਾਣੇ ਡੱਗ 'ਚੋਂ ਇੱਟਾਂ ਲਾਤੀਆਂ ਹੁਣ ਵੀ ਇਹਦਾ ਪਾਣੀ ਵੱਧ ਕੇ ਨਾ, ਆਹ ਡੱਗ ਦਾ ਵੱਧ ਕੇ ਪਾਣੀ ਉੱਧਰ ਜਾਵੇ, ਕਿਉਂਕਿ ਉਹ ਜਿਹੜੀ ਪਾਈਪ ਭੰਨੀ ਆ ਮੈਂ ਤੁਹਾਨੂੰ ਦੱਸੀ ਹੈ, ਤੇ ਤਾਂ ਕਰਕੇ ਅਸੀਂ ਉਹ ਕਰਿਆ। ਤੇ ਪਾਣੀ ਦੇਖੋ ਬਾਈ, ਪਹਿਲਾਂ ਇੰਨੀ ਵੀ ਉਮੀਦ ਨਹੀਂ ਸੀ ਵੀ ਇੰਨਾ ਆਉਂਦਾ ਸੀ ਪਾਣੀ, ਹਨਾ। ਤੇ ਹੁਣ ਬਾਈ ਪਿੰਡ ਵਾਸੀਆਂ ਨੂੰ ਉਮੀਦ ਆ, ਬੇਨਤੀ ਕਰਦਾ ਵੀ 5 ਤੋਂ 7 ਦਿਨਾਂ ਤੱਕ ਬਾਈ ਇਹਨੂੰ ਪਾਣੀ ਦਾ ਸਟਾਕ ਹੋ ਜਾਂਦਾ, 2 ਕੁ ਦਿਨਾਂ ਤੱਕ ਕੱਸੀ ਦਾ ਪਾਣੀ ਚਲਾ ਲਾਂਗੇ ਬਾਈ, ਹਨਾ। ਹੁਣ ਆਸ ਜਿਹੀ ਬੱਝ ਗਈ, ਹਨਾ। ਤੇ ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਆ ਦੇਖੋ ਡੱਗ ਦਾ ਤਾਂ ਬਾਈ ਹੁਣ ਨਾ ਇਹ ਨਾਂ ਹੀ ਰਹਿ ਗਿਆ, ਇਹਦੀ ਕਪੈਸਿਟੀ ਬਹੁਤ ਘੱਟ ਗਈ ਹੈ ਪਾਣੀ ਦੀ, ਹਨਾ। ਵੀ ਜਦੋਂ ਬੰਦੀ ਆਇਆ ਕਰੂ ਤਾਂ ਇਹਦੀ ਪਾਣੀ ਦੀ ਬੰਦੀ ਬਹੁਤ ਘੱਟ ਸਟਾਕ ਕਰਿਆ ਕਰੂ ਪਾਣੀ, ਹਨਾ। ਆਹ ਦੇਖੋ, ਹੁਣ ਤੁਸੀਂ ਆਪ ਹੀ ਲਾ ਲਓ ਬਾਈ, 5 ਇੰਚੀ ਪਾਈਪ ਆ ਤੇ 3 ਇੰਚੀ ਸਿੱਧਾ ਪਾਣੀ ਜਾ ਰਿਹਾ, ਹਨਾ। ਸੋ ਤੁਹਾਡੇ ਭਰਾਵਾਂ ਦਾ ਪਿਆਰ ਸਤਿਕਾਰ ਇਸ ਤਰ੍ਹਾਂ ਹੀ ਬਣਿਆ ਰਹੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।